ਸੱਤ ਵਜੇ ਸਾਡੇ ਅੱਗ ਲੱਗੀ ਹੈ ਜੀ। ਸਾਡੇ ਗਵਾਂਢੀ ਜੱਸੇ ਨੇ ਅੱਗ ਲਾਈ ਹੋਈ ਸੀ ਨਹਿਰੋਂ ਪਾਰ ਜੀ। ਉਧਰੋਂ ਹਨੇਰੀ ਆ ਗਈ, ਹਨੇਰੀ ਦੇ ਨਾਲ ਸਾਡੇ ਆ ਕੇ ਸ਼ੈੱਡ ਦੇ ਵਿੱਚ ਅੱਗ ਆ ਵੜੀ, ਜੋ ਕਿ ਸਾਡੀ ਸ਼ੈੱਡ ਸਾਰੀ ਨਸ਼ਟ ਹੋ ਗਈ ਜੀ।
ਕਿੰਨਾ ਕੁ ਨੁਕਸਾਨ ਕਿੰਨਾ ਕਰਦਾ?
ਨੁਕਸਾਨ ਜੀ ਸਾਡਾ ਅੱਠ ਤੋਂ ਨੌਂ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਕੀਤੀ ਹੈ ਚੌਂਕੀ।
ਸਾਡੇ ਬਜ਼ੁਰਗ ਆ ਇੱਥੇ ਬੈਠੇ, ਉਹਨਾਂ ਦਾ ਸਿਰ ਵੀ ਲੂਹ ਹੋ ਗਿਆ ਜੀ। ਹਾਂਜੀ, ਉਹਨੇ ਪਰਾਲੀ ਨੂੰ ਉੱਥੇ ਲਾਈ ਸੀ ਤੇ ਆਪਣੇ ਨਹਿਰ ਤੇ ਅੱਗ ਲਾਈ ਸੀ। ਹਾਂਜੀ, ਫੂਸ ਨੂੰ ਲਾ ਲਓ ਜਾਂ ਪੱਤਿਆਂ ਨੂੰ ਲਾ ਲਓ, ਸੌ ਡੇਢ ਸੌ ਬੰਦਾ ਸਾਡੇ ਕੰਟਰੋਲ ਤੋਂ ਬਾਹਰ ਸੀ। ਅਸੀਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਾਈਆਂ ਦੋ, ਇੱਕ ਜਲੰਧਰੋਂ ਆਈ, ਇੱਕ ਆਈ ਫਿਲੌਰ ਤੋਂ। ਬਹੁਤ ਕੋਸ਼ਿਸ਼ ਕੀਤੀ, ਕੰਟਰੋਲ ਨਹੀਂ ਹੋਇਆ। ਦੂਸਰੇ ਦਿਨ ਫੇਰ ਅਸੀਂ ਇੱਕ ਫਗਵਾੜੇ ਫਾਇਰ ਬ੍ਰਿਗੇਡ ਆਈ ਆ, ਇੱਕ ਆਈ ਆ ਫਿਲੌਰ ਤੋਂ। ਘੱਟੋ ਘੱਟ ਪੰਦਰਾਂ ਗੱਡੀਆਂ ਅਸੀਂ ਪਾਣੀ ਦੀਆਂ ਮਾਰੀਆਂ।
ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਸਾਡੇ ਅਮਰਜੀਤ ਸਿੰਘ ਜੀ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਇਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ, ਜਿਹੜੇ ਦੋਸ਼ੀ ਆ ਉੱਤੇ ਕਾਰਵਾਈ ਕੀਤੀ ਜਾਵੇ।
ਤਿੰਨ ਚਾਰ ਸਾਲ ਤੋਂ ਅਸੀਂ ਉਹਨਾਂ ਨਾਲ ਨਹੀਂ ਬੋਲਦੇ ਚੱਲਦੇ ਸੀ। ਤੇ ਦੂਜੇ ਨੰਬਰ ਤੇ ਇਹ ਆ ਵੀ ਅਸੀਂ ਜੇ ਅੱਗ ਲਾਈ ਹੋਵੇ, ਜੇ ਉਹਨਾਂ ਕੋਲ ਪ੍ਰੂਫ ਹੋਵੇ ਵੀ ਇਹਨਾਂ ਨੇ ਅੱਗ ਲਾਈ ਆ, ਫਿਰ ਅਸੀਂ ਇਸ ਚੀਜ਼ ਦੇ ਜ਼ਿੰਮੇਵਾਰ ਹੈ। ਅੱਗ ਮੈਂ ਲਾਈ ਨਹੀਂ, ਮੈਂ ਸਮਾਂ ਉਹਨਾਂ ਨਾਲ ਬੁਝਾਉਣ ਗਿਆ।
ਗੁਰਾਇਆ ਦੇ ਪਿੰਡ ਢੇਸੀਆਂ ਕਾਹਨਾਂ ਵਿਖੇ ਤੂੜੀ ਦੇ ਕਮਰੇ ਨੂੰ ਭਿਆਨਕ ਅੱਗ ਲੱਗ ਗਈ, ਜਿਸ ਨਾਲ ਕਿਸਾਨ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਿਸਾਨ ਅਮਰਜੀਤ ਸਿੰਘ, ਬਲਾਕ ਸੰਮਤੀ ਮੈਂਬਰ ਤਰਸੇਮ ਸਿੰਘ ਨਾਲ ਕਿਸਾਨ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਇੱਕ ਦਿਨ ਪਹਿਲਾਂ ਆਈ ਹਨੇਰੀ ਝੱਖੜ ਦੇ ਦੌਰਾਨ ਉਹਨਾਂ ਦੇ ਹੀ ਪਿੰਡ ਦੇ ਇੱਕ ਵਿਅਕਤੀ ਜੱਸਾ ਨੇ ਆਪਣੇ ਖੂਹ ਕੋਲ ਅੱਗ ਲਗਾਈ ਹੋਈ ਸੀ। ਉਹ ਅੱਗ ਦੇ ਚੰਗਿਆੜੇ ਉਹਨਾਂ ਦੀ ਹਵੇਲੀ ਵੱਲ ਤੂੜੀ ਵਾਲੇ ਕਮਰੇ ਵਿੱਚ ਪੈ ਗਏ, ਜਿਸ ਨਾਲ ਤੂੜੀ ਦੇ ਕਮਰੇ ਵਿੱਚ ਭਿਆਨਕ ਅੱਗ ਲੱਗ ਗਈ। ਦੇਖਦੇ ਹੀ ਦੇਖਦੇ ਅੱਗ ਭਿਆਨਕ ਰੂਪ ਧਾਰਨ ਕਰ ਗਈ, ਜਿਸ ਨਾਲ ਉਹਨਾਂ ਦੀ ਤੂੜੀ ਅਤੇ ਸ਼ੈੱਡ ਸੜ ਕੇ ਅੱਗ ਦੀ ਲਪੇਟ 'ਚ ਆ ਕੇ ਖਰਾਬ ਹੋ ਗਈ। ਉਹਨਾਂ ਦੱਸਿਆ ਕਿ ਹਵੇਲੀ ਅੰਦਰ ਪਸ਼ੂ, ਟਰੈਕਟਰ, ਜਨਰੇਟਰ ਵੀ ਪਏ ਹੋਏ ਸਨ। ਕਾਫੀ ਜੱਦੋ-ਜਹਿਦ ਤੋਂ ਬਾਅਦ ਉਹਨਾਂ ਨੂੰ ਬਚਾਇਆ ਗਿਆ। ਹਵੇਲੀ ਵਿੱਚ ਉਹਨਾਂ ਦੇ ਬਜ਼ੁਰਗ ਵੀ ਸਨ, ਜਿਨ੍ਹਾਂ ਦੇ ਸਿਰ ਵਿੱਚ ਸੱਟਾਂ ਆਈਆਂ ਹਨ। ਉਹਨਾਂ ਕਿਹਾ ਕਿ ਕਰੀਬ ਇੱਕੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਗਿਆ। ਉਹਨਾਂ ਮੰਗ ਕੀਤੀ ਕਿ ਜਿਸ ਵਿਅਕਤੀ ਨੇ ਅੱਗ ਲਗਾਈ ਸੀ, ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਸਾਨੂੰ ਮੁਆਵਜ਼ਾ ਦਿਵਾਇਆ ਜਾਵੇ। ਉਧਰ ਜੱਸੇ ਨਾਲ ਸੰਪਰਕ ਕਰਨ ਤੇ ਉਸਨੇ ਕਿਹਾ ਕਿ ਉਸ ਵੱਲੋਂ ਕੋਈ ਅੱਗ ਨਹੀਂ ਲਗਾਈ ਗਈ ਸੀ, ਮਨਰੇਗਾ ਦਾ ਕੰਮ ਕਰ ਰਹੇ ਕਿਰਤੀਆਂ ਵੱਲੋਂ ਹੋ ਸਕਦਾ ਹੈ ਅੱਗ ਲਗਾਈ ਹੋਵੇ। ਉਨ੍ਹਾਂ ਕਿਹਾ ਕਿ ਉਸਨੇ ਅੱਗ ਬੁਝਾਉਣ ਵਿੱਚ ਇਨ੍ਹਾਂ ਪਰਿਵਾਰਾਂ ਦੀ ਮਦਦ ਜ਼ਰੂਰ ਕੀਤੀ ਸੀ ਅਤੇ ਹੱਥ ਵੀ ਉਸਦੇ ਸੜ ਗਏ ਸਨ। ਉਸਨੇ ਕਿਹਾ ਕਿ ਜੇਕਰ ਕਿਸੇ ਕੋਲ ਕੋਈ ਸਬੂਤ ਹੈ ਕਿ ਅੱਗ ਉਸਨੇ ਲਗਾਈ ਹੈ ਤਾਂ ਉਹ ਆਪਣੀ ਗਲਤੀ ਮੰਨਣ ਨੂੰ ਤਿਆਰ ਹੈ। ਉਨ੍ਹਾਂ ਕਿਹਾ ਕਿ ਉਸ ਉੱਪਰ ਲਗਾਏ ਜਾ ਰਹੇ ਦੋਸ਼ ਬੇਬੁਨਿਆਦ ਤੇ ਝੂਠੇ ਹਨ।
ਮੈਂ ਤਰਸੇਮ ਸਿੰਘ, ਬਲਾਕ ਸੰਮਤੀ ਮੈਂਬਰ, ਪਿੰਡ ਢੇਸੀਆਂ ਕਾਹਨਾਂ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਸਾਡੇ ਅਮਰਜੀਤ ਸਿੰਘ ਜੀ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਇਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ, ਜਿਹੜੇ ਦੋਸ਼ੀ ਆ ਉੱਤੇ ਕਾਰਵਾਈ ਕੀਤੀ ਜਾਵੇ। ਮੈਂ ਨਗਰ ਨਿਵਾਸੀ ਪਿੰਡ ਢੇਸੀਆਂ ਕਾਹਨਾਂ, ਸੁਰਨ ਖੁਰਦ, ਨੱਥਿਆਲ ਦੇ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ, ਜਿਹਨੇ ਕਿ ਆ ਕੇ ਬਾਕੀ ਸਮਾਨ ਬਚਾਇਆ ਇਹਨਾਂ ਦਾ, ਨਹੀਂ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਸੀ। ਟਰੈਕਟਰ ਅੰਦਰ ਕੱਢੇ, ਜਨਰੇਟਰ ਕੱਢੇ ਆ। ਸਾਡਾ ਇੱਕ ਬਜ਼ੁਰਗ ਸੀ ਤੇ ਖੂਹ ਤੇ ਰਹਿੰਦਾ, ਉਹਨਾਂ ਨੂੰ ਬਾਹਰ ਕੱਢਿਆ ਉਹਨੇ, ਉਹਨਾਂ ਦੇ ਵੀ ਸਿਰ ਤੇ ਨਿਸ਼ਾਨ ਲੱਗੇ, ਦਾਗ ਕੋਲੇ ਡਿੱਗ ਪਿਆ, ਉਹ ਵੀ ਲੂਹ ਹੋ ਜਾਣੇ ਸੀ ਜੇ ਬੰਦੇ ਨਾ ਆਉਂਦੇ ਇੰਨੇ। ਤਾਂ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿਵਾਇਆ ਜਾਵੇ ਤੇ ਦੋਸ਼ੀ ਤੇ ਕਾਰਵਾਈ ਕੀਤੀ ਜਾਵੇ।
ਇਹ ਤੁਹਾਨੂੰ ਕੀ ਲੱਗਦਾ, ਕੋਈ ਜਾਣ ਕੇ ਸ਼ਰਾਰਤ ਵਾਲੀ ਹੋਈ ਹੈ ਇਹ?
ਨਹੀਂ, ਉਹ ਸ਼ਰਾਰਤ ਉਹ ਨਹਿਰ ਤੇ ਅੱਗ ਲਾਈ ਹੋਈ ਸੀ, ਨਹਿਰ ਤੋਂ ਅੱਗ ਲਾ ਕੇ ਵਿੱਚ ਗਾੜੇ ਇੱਧਰ ਆਉਣਾ, ਅੱਗ ਲੱਗ ਗਈ ਆ।
ਤੇ ਜੋ ਪਤਾ ਹਨੇਰੀ ਚੱਲਦੀ ਹੈ ਫਿਰ ਅੱਗ
ਉਹਨੂੰ ਨਹੀਂ ਸੀ ਲਾਉਣੀ ਚਾਹੀਦੀ ਅੱਗ, ਉਹਨੂੰ ਬਚਾਅ ਕਰਨਾ ਚਾਹੀਦਾ ਸੀ ਬੰਦਿਆਂ ਦਾ।
ਮੇਰਾ ਨਾਮ ਲਖਬੀਰ ਸਿੰਘ ਆ, ਮੈਂ ਅੰਕਲ ਉਹਨਾਂ ਦਾ ਰਿਸ਼ਤੇਦਾਰ ਆ। ਅਸੀਂ ਤਕਰੀਬਨ ਸਾਢੇ ਸੱਤ ਵਜੇ ਇੱਥੇ ਪਹੁੰਚੇ ਤੇ ਅੱਗ ਦੀਆਂ ਲਪਟਾਂ ਬਹੁਤ ਤੇਜ਼ ਸੀਗੀਆਂ। ਸੌ ਡੇਢ ਸੌ ਬੰਦਾ ਸਾਡੇ ਤੋਂ ਕੰਟਰੋਲ ਤੋਂ ਬਾਹਰ ਸੀ। ਅਸੀਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਾਈਆਂ ਦੋ, ਇੱਕ ਜਲੰਧਰੋਂ ਆਈ, ਇੱਕ ਆਈ ਫਿਲੌਰ ਤੋਂ। ਬਹੁਤ ਕੋਸ਼ਿਸ਼ ਕੀਤੀ, ਕੰਟਰੋਲ ਨਹੀਂ ਹੋਇਆ। ਦੂਸਰੇ ਦਿਨ ਫੇਰ ਅਸੀਂ ਇੱਕ ਫਗਵਾੜੇ ਫਾਇਰ ਬ੍ਰਿਗੇਡ ਆਈ ਆ, ਇੱਕ ਆਈ ਆ ਫਿਲੌਰ ਤੋਂ। ਘੱਟੋ ਘੱਟ ਪੰਦਰਾਂ ਗੱਡੀਆਂ ਅਸੀਂ ਪਾਣੀ ਦੀਆਂ ਮਾਰੀਆਂ। ਤੁਸੀਂ ਦੇਖ ਸਕਦੇ ਆ, ਇੱਧਰ ਨੂੰ ਕੈਮਰਾ ਕਰ ਲਓ, ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ। ਸਾਨੂੰ ਇਹ ਆ ਵੀ ਸਾਡਾ ਮੁਆਵਜ਼ਾ ਮਿਲੇ ਬਣਦਾ ਤੇ ਜਿਹਨੇ ਕੀਤਾ ਉੱਤੇ ਕਾਰਵਾਈ ਹੋਵੇ ਸਖਤ ਤੋਂ ਸਖਤ।
ਜਿਹੜੇ ਬੰਦੇ ਨੇ ਲਾਈ ਆ ਅੱਗ, ਉਹ ਉਹ ਕੌਣ ਹੈ ਬੰਦਾ ਤੁਹਾਡਾ ਕੋਈ ਰਿਸ਼ਤੇਦਾਰ ਹੈ ਕਿ?
ਉਹ ਇਸ ਪਿੰਡ ਦਾ ਹੀ ਵਾਸੀ ਆ ਜੀ, ਕਾਹਨਾਂ ਢੇਸੀਆਂ ਦਾ, ਇਹਨਾਂ ਦਾ ਦੋਤਾ ਆ।
ਦੋਤਾ ਹੈ ਜੀ। ਜੱਸਾ ਜੱਸਾ ਉਹਦਾ ਨਾਂ ਹੈ।
ਉਹਨੇ ਜਾਣ ਬੁੱਝ ਕੇ ਲਾਈ ਆ ਅੱਗ? ਕੀ ਕਹਿੰਦੇ ਤੁਸੀਂ ਉਹਦਾ ਜਿਹੜੀ ਲਾਈ ਸੀ ਅੱਗ ਉਹਨੇ?
ਹਾਂਜੀ।
ਕਿਹਨੂੰ ਉਹਨੇ ਢੇਰ ਨੂੰ ਅੱਗ ਲਾਈ ਸੀ?
ਉਹਨੇ ਪਰਾਲੀ ਨੂੰ ਉੱਥੇ ਲਾਈ ਸੀ ਤੇ ਆਪਣੇ ਨਹਿਰ ਤੇ ਅੱਗ ਲਾਈ ਸੀ। ਹਾਂਜੀ, ਫੂਸ ਨੂੰ ਲਾ ਲਓ ਜਾਂ ਪੱਤਿਆਂ ਨੂੰ ਲਾ ਲਓ।
ਉਹ ਤਾਂ ਫਿਰ ਹਨੇਰੀ ਵਗੈਰਾ ਨਾਲ ਇੱਧਰ-
ਹਨੇਰੀ ਬਹੁਤ ਜ਼ਿਆਦਾ ਸੀਗੀ, ਹਨੇਰੀ ਦੀ ਸਪੀਡ ਇੰਨੀ ਸੀ ਤੇ ਸਾਤੋਂ ਨਹੀਂ ਕੰਟਰੋਲ ਹੋ ਪਾ ਰਹੀ ਸੀ। ਬੰਦਿਆਂ ਤੋਂ ਖਾਣ ਆ ਉੱਪਰ ਵੀ ਸਾਰੀਆਂ ਸ਼ੈੱਡਾਂ ਲਾਸ ਹੋ ਗਈਆਂ, ਟੋਟਲ ਲਾਸ ਹੋ ਗਿਆ ਸਾਡਾ। ਦਸ ਤੋਂ ਬਾਰਾਂ ਲੱਖ ਦਾ ਨੁਕਸਾਨ ਹੋ ਗਿਆ।
ਤੇ ਹੁਣ ਤੁਸੀਂ ਕੰਪਲੇਂਟ ਕੀਤੀ ਹੈ ਚੌਂਕੀ?
ਸਾਡੇ ਬਜ਼ੁਰਗ ਆ ਇੱਥੇ ਬੈਠੇ, ਉਹਨਾਂ ਦਾ ਸਿਰ ਵੀ ਰੂਹ ਹੋ ਗਿਆ ਜੀ।
ਅੱਛਾ ਜੀ।
ਹਾਂਜੀ।
ਇੱਥੇ ਰਹਿੰਦੇ?
ਹਾਂਜੀ ਹਾਂਜੀ, ਇੱਥੇ ਰਹਿੰਦੇ ਆ ਜੀ। ਸਾਡੇ ਪਸ਼ੂ ਬ- ਬਾਅਦ ਦਾ ਮਸੀਂ ਬਚਾਅ ਹੋਇਆ, ਜੇ ਉਹ ਨਾ ਅਸੀਂ ਮੌਕੇ ਤੇ ਪਹੁੰਚਦੇ ਤਾਂ ਹੋ ਸਕਦਾ ਵੀ ਸਾਡਾ ਕੁਝ ਬਚਦਾ। ਇੰਨਾ ਟਰੈਕਟਰ ਖੜਾ ਸੀ ਤੇ ਟਰਾਲੀ ਖੜੀ ਸੀ, ਜਨਰੇਟਰ ਖੜਾ ਸੀਗਾ, ਪੱਚੀ ਤੀਹ ਲੱਖ ਦਾ ਸਮਾਨ ਉਹ ਖੜਾ ਸੀਗਾ।
ਉਹ ਉਹ ਬਚ ਗਿਆ?
ਉਹ ਅਸੀਂ ਬਚਾਇਆ, ਬਹੁਤ ਬਹੁਤ ਜਾਣੀ ਕੋਸ਼ਿਸ਼ ਨਾਲ ਬਚਾਇਆ ਜੀ।
ਚੌਂਕੀ ਹੁਣ ਗਏ ਆ, ਚੌਂਕੀ ਕੀ ਕਹਿੰਦੇ?
ਚੌਂਕੀ ਅੰਕਲ ਹੋਣੀ ਗਏ ਸੀ, ਕਹਿੰਦੇ ਕੋਈ ਰਿਸਪੌਂਸ ਨਹੀਂ ਆਇਆ ਜੀ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ ਜੀ। ਸਾਡੇ ਜੀ ਪਰਸੋਂ ਦੀ ਗੱਲ ਆ, ਸ਼ਾਮ ਨੂੰ ਸੱਤ ਵਜੇ ਦੀ, ਸੱਤ ਵਜੇ ਸਾਡੇ ਅੱਗ ਲੱਗੀ ਆ ਜੀ। ਸਾਡੇ ਗਵਾਂਢੀ ਜੱਸੇ ਨੇ ਅੱਗ ਲਾਈ ਸੀ ਨਹਿਰੋਂ ਪਾਰ ਜੀ। ਉਧਰੋਂ ਹਨੇਰੀ ਆ ਗਈ, ਹਨੇਰੀ ਦੇ ਨਾਲ ਸਾਡੇ ਆ ਕੇ ਸ਼ੈੱਡ ਦੇ ਵਿੱਚ ਅੱਗ ਆ ਵੜੀ, ਜੋ ਕਿ ਸਾਡੀ ਸ਼ੈੱਡ ਸਾਰੀ ਨਸ਼ਟ ਹੋ ਗਈ ਜੀ। ਸਾਰਾ ਉਤੋਂ ਛੱਤਾਂ ਵੀ, ਕੰਧਾਂ ਵੀ ਸਾਰੀਆਂ ਸਾਰੀਆਂ ਕਰੈਕ ਹੋ ਗਈਆਂ ਜੀ। ਸਾਡਾ ਯਾਨੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਮਿਹਰਬਾਨੀ ਕਰਕੇ ਸਾਡਾ ਨੁਕਸਾਨ ਜਿਹੜਾ ਨੁਕਸਾਨ ਦੀ ਭਰਪਾਈ ਹੋਵੇ ਤਾਂ, ਪਰ ਜਿਹੜੇ ਬੰਦੇ ਦੇ ਕੀਤੇ ਆ ਸਾਡਾ ਕੁਝ ਵੀ ਆ, ਉਹ 'ਤੇ ਕਾਰਵਾਈ ਹੋਵੇ।
ਕੀ ਸੀਗਾ ਜੀ ਅੰਦਰ ਸ਼ੈੱਡ ਦੇ ਵਿੱਚ?
ਸ਼ੈੱਡ ਤੂੜੀ ਸੀਗੀ ਜੀ।
ਕਿੰਨਾ ਦੇ ਤੂੜੀ ਸੀ?
ਤੂੜੀ ਦੀਆਂ ਸੱਤ ਟਰੇਲੀਆਂ ਸੀਗੀਆਂ ਜੀ।
ਤੇ ਫਾਇਰ ਬ੍ਰਿਗੇਡ ਦੀ ਗੱਡੀਆਂ ਵਗੈਰਾ ਵੀ ਆਈਆਂ?
ਹਾਂਜੀ, ਰਾਤ ਨੂੰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ, ਤਿੰਨ ਗੱਡੀਆਂ ਰਾਤ ਨੂੰ ਲੱਗੀਆਂ, ਦੂਏ ਦਿਨ ਚੌਦਾਂ ਗੱਡੀਆਂ ਦੂਏ ਦਿਨ ਲੱਗੀਆਂ ਜੀ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਆਪਾਂ?
ਨੁਕਸਾਨ ਜੀ ਸਾਡਾ ਅੱਠ ਤੋਂ ਨੌਂ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਜਿਹੜੇ ਤੁਸੀਂ ਕਹਿੰਦੇ ਪਏ ਉਹ ਕਿਸੇ ਬੰਦੇ ਨੇ ਅੱਗ ਲਾਈ ਹੋਈ ਸੀਗੀ?
ਹਾਂਜੀ।
ਉਹਨੇ ਕਿਹਨੂੰ ਅੱਗ ਲਾਈ ਸੀਗੀ?
ਉਹਨੇ ਅੱਗ ਨਹਿਰ ਦੇ ਉੱਤੇ ਪੱਤ ਪਰਾਲ ਨੂੰ ਲਾਈ ਹੋਈ ਸੀਗੀ ਜੀ, ਦਰਖਤਾਂ ਦੇ ਨਾਲ। ਨਹਿਰ ਤੋਂ ਸਾਡੇ ਤੋਂ ਪਾਸੇ ਉਲਟ ਪਾਸੇ ਲਾਈ ਹੋਈ ਸੀ।
ਅੱਛਾ ਜੀ।
ਉਧਰੋਂ ਹੁਣ ਹਵਾ ਆ ਕੇ ਤਾਂ ਉਹ ਸਾਡੇ ਪਿੱਛੋਂ ਜਿੱਦਾਂ ਕਿ ਰੋਸ਼ਨਦਾਨਾਂ ਦੀ ਕਹਿ ਲਓ, ਕਿਸੇ ਤਰ੍ਹਾਂ ਕਹਿ ਲਓ, ਉਹ ਸਾਡੇ ਅੱਗ ਆ ਕੇ ਲੱਗ ਗਏ। ਸਾਡੇ ਜਿਹੜੇ ਦੋ ਖੂਹ ਇੱਥੇ ਆ ਕੇ ਉਹ ਜੀ ਐਨ ਬਿਲਕੁਲ ਨਸ਼ਟ ਹੋ ਗਿਆ ਜੀ।
ਇਕੱਲੇ ਤੁਹਾਡੇ ਖੂਹ ਤੇ ਲੱਗੇ ਜੀ, ਹੋਰ ਵੀ ਕਿਸੇ ਦੇ ਲੱਗੇ?
ਨਹੀਂ, ਲਾਗੇ ਨਾਲ ਦੇ ਨਾਲ ਦੇ ਖੂਹ ਤੇ ਵੀ ਲੱਗੀ ਹੈ ਜੀ।
ਉਹਨਾਂ ਦਾ ਵੀ ਨੁਕਸਾਨ ਹੋਇਆ?
ਹਾਂਜੀ, ਉਹਨਾਂ ਦਾ ਵੀ ਹੋਇਆ, ਸਾਰਾ ਉਹਨਾਂ ਦਾ ਵੀ ਹੋਇਆ।
ਕੋਈ ਪੁਲਿਸ ਸ਼ਿਕਾਇਤ ਵੀ ਕੀਤੀ ਹੈ ਤੁਸੀਂ?
ਹਾਂਜੀ, ਕੀਤੀ ਹੈ ਜੀ, ਪੁਲਿਸ ਚੌਂਕੀ ਵੀ ਕੀਤੀ ਹੈ, ਚੌਂਕੀਆਂ ਨੇ ਕੋਈ ਕਾਰਵਾਈ ਨਹੀਂ ਕੀਤੀ। ਐਸਐਚਓ ਦੇ ਵੀ ਦੇ ਕੇ ਆਏ ਦਰਖਾਸਤ, ਉਹਨੇ ਵੀ ਕੋਈ ਕਾਰਵਾਈ ਨਹੀਂ ਕੀਤੀ ਜੀ।
ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਜੀ, ਉਹ ਸਾਨੂੰ ਇਸ ਚੀਜ਼ ਦਾ ਇਨਸਾਫ ਦਿੱਤਾ ਜਾਵੇ ਜੀ।
ਭਾਈ, ਕੀ ਨਾਂ ਤੁਹਾਡਾ?
ਭਾਈ, ਮੇਰਾ ਨਾਮ ਜੱਸਾ ਆ, ਪੱਕਾ ਨਾਮ ਜਸਵੰਤ ਸਿੰਘ, ਪਿੰਡ ਮੇਰਾ ਕਾਹਨਾਂ ਢੇਸੀਆਂ।
ਇੱਕ ਆ ਜਿਹੜੇ ਅੱਗ ਲੱਗੀ ਹੈਗੀ ਤੁਹਾਡੇ ਇੱਥੇ ਅ, ਸਾਹਮਣੇ ਖੂਹ ਦੇ ਸਾਹਮਣੇ, ਜਿਹੜਾ ਤੂੜੀ ਦਾ ਕਾਫੀ ਨੁਕਸਾਨ ਹੋਇਆ, ਬਿਲਡਿੰਗ ਦਾ ਨੁਕਸਾਨ ਹੋਇਆ, ਉਹਨਾਂ ਵੱਲੋਂ ਦੋਸ਼ ਲਾਇਆ ਜਾਂਦਾ ਕਿ ਤੁਸੀਂ ਕੋਈ ਅੱਗ ਲਾਈ ਸੀ, ਉਹਨਾਂ ਨਾਲ ਉਹਨਾਂ ਦਾ ਨੁਕਸਾਨ ਹੋਇਆ, ਕੀ ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਭਾਜੀ ਵੀ ਇਹ ਸਾਡੇ ਤੇ ਜੋ ਵੀ ਇਲਜ਼ਾਮ ਲੱਗਦਾ ਇਹ ਝੂਠਾ ਲੱਗਦਾ, ਤੇ ਸਾਡੀ ਉਸ ਬੰਦਿਆਂ ਨਾਲ ਬੋਲਚਾਲ ਨਹੀਂ ਸੀ। ਤਿੰਨ ਚਾਰ ਸਾਲ ਤੋਂ ਅਸੀਂ ਉਹਨਾਂ ਨਾਲ ਨਹੀਂ ਬੋਲਦੇ ਚਾਲਦੇ ਸੀ। ਤੇ ਦੂਜੇ ਨੰਬਰ ਤੇ ਇਹ ਆ ਵੀ ਅਸੀਂ ਜੇ ਅੱਗ ਲਾਈ ਹੋਵੇ, ਜੇ ਉਹਨਾਂ ਕੋਲ ਪ੍ਰੂਫ ਹੋਵੇ ਵੀ ਇਹਨਾਂ ਨੇ ਅੱਗ ਲਾਈ ਆ, ਫਿਰ ਅਸੀਂ ਇਸ ਚੀਜ਼ ਦੇ ਜ਼ਿੰਮੇਵਾਰ ਹੈ। ਠੀਕ ਹੈ ਜੀ। ਅਸੀਂ ਪਹਿਲੇ ਨੰਬਰ ਤੇ ਅਸੀਂ ਅੱਗ ਨਹੀਂ ਲਾਈ, ਜਿਹੜੀ ਪਿੱਛੇ ਅੱਗ ਲੱਗੀ ਸੀ ਉਹ ਨਰੇਗਾ ਵਾਲਿਆਂ ਦੀ ਲੱਗੀ ਹੋ ਸੀ। ਤੇ ਦੂਜੇ ਨੰਬਰ ਤੇ ਵੀ ਅਸੀਂ ਵੀ ਮੰਨ ਲਓ ਇਦਾਂ ਦੀ ਰੰਜਿਸ਼ ਨਹੀਂ ਕਰ ਸਕਦੇ ਸੀ। ਜੇ ਉਹ ਹੁਣ ਮੇਰੇ ਤੇ ਇਦਾਂ ਦੇ ਇਲਜ਼ਾਮ ਲਾਉਂਦੇ ਆ ਤੇ ਮੈਂ ਵੀ ਆਪਣੀ ਕੋਈ ਕਾਰਵਾਈ ਕਰ ਸਕਦਾ ਹਾਂ। ਠੀਕ ਹੈ ਜੀ, ਮੈਂ ਵੀ ਆਪਣਾ ਨੋਟਿਸ ਕਢਾ ਸਕਦਾ ਹਾਂ, ਸਾਰਾ ਕੁਝ ਕਰ ਸਕਦਾ ਹਾਂ, ਪਰ ਮੈਂ ਇਸ ਗੱਲ ਤੇ ਹੱਲੇ ਚਾਹੁੰਦਾ ਨਹੀਂ ਵੀ ਮੈਂ ਇਹ ਕੰਮ ਕਰਾਂ, ਕਿਉਂ ਮੈਂ ਇਸ ਕੰਮ 'ਤੇ ਜੇ ਮੈਂ ਨਹੀਂ ਕੀਤਾ, ਨਹੀਂ ਚਾਹੁੰਦਾ ਵੀ ਮੈਂ ਇਹ ਕੰਮ ਨਹੀਂ ਕੀਤਾ ਤੇ ਮੈਂ ਨਹੀਂ ਕੀਤਾ। ਤੇ ਬਾਕੀ ਜੋ ਮੈਨੂੰ ਪ੍ਰੂਫ ਦੇ ਦੇਣ ਵੀ ਮੈਂ ਜੱਸੇ ਨੇ ਅੱਗ ਲਾਈ ਹੈ ਇਸ ਚੀਜ਼ 'ਚ, ਤੇ ਮੈਂ ਇਸ ਗੱਲ 'ਚ ਸਹਿਮਤ ਹਾਂ ਵੀ ਮੈਂ ਅੱਗ ਲਾਈ ਆ, ਵੀ ਕੋਈ ਵੀ ਮੇਰਾ ਪ੍ਰੂਫ ਦੇ ਦੇਣ ਵੀ ਜੱਸੇ ਨੇ ਅੱਗ ਲਾਈ ਆ। ਵੀ ਜੇ ਮੈਂ ਅੱਗ ਅੱਗ ਮੈਂ ਲਾਈ ਨਹੀਂ, ਮੈਂ ਸਮਾਂ ਉਹਨਾਂ ਨਾਲ ਬੁਝਾਉਣ ਗਿਆ। ਠੀਕ ਹੈ ਜੀ, ਮੇਰੇ ਹੱਥਾਂ ਤੇ ਛਾਲੇ ਪੈ ਗਏ ਆ। ਮੇਰੇ ਫਰੈਂਡ ਆ ਇਹ, ਇਹਨਾਂ ਨੂੰ ਪੁੱਛ ਲਿਓ ਵੀ ਇਹ ਬੰਦਾ ਉੱਥੇ ਤੁਰਿਆ ਫਿਰਦਾ ਸੀ ਜਾਂ ਨਹੀਂ। ਉਹਨਾਂ ਦੀਆਂ ਟਰਾਲੀਆਂ, ਟਰੈਕਟਰ, ਉਹਨਾਂ ਦੇ ਪਸ਼ੂ ਉਹ ਮੈਂ ਕਢਾਏ ਉਹਨਾਂ ਦੇ ਨਾਲ, ਮੇਰੇ ਹੱਥਾਂ ਤੇ ਛਾਲੇ ਪਏ ਹੋਏ ਆ, ਉਹ ਤੁਸੀਂ ਦੇਖ ਸਕਦੇ ਆ। ਤੇ
ਉਦਣ ਜਿੱਦਾਂ ਅੱਗ ਲੱਗੀ ਹੋਈ ਸੀਗੀ ਅ, ਤੇ ਹਵਾ ਵਗੈਰਾ ਉਧਰ ਦੀ ਸੀ, ਕਿੱਦਾਂ ਅੱਗ ਲੱਗੀ, ਕਿੱਦਾਂ ਉਹਨਾਂ ਦੇ?
ਜੀ ਮੈਨੂੰ ਇਸ ਗੱਲ ਦਾ ਪਤਾ ਨਹੀਂ ਜੀ। ਮੈਂ ਜਦੋਂ ਹਨੇਰੀ ਵਗਦੀ ਸੀ ਤਾਂ ਮੇਰਾ ਮੋਟਰਸਾਈਕਲ ਬਾਹਰ ਖੜਾ ਸੀ ਤੇ ਮੈਂ ਇਹ ਸੋਚ ਸੋਚਿਆ ਵੀ ਮੋਟਰਸਾਈਕਲ ਮੇਰਾ ਡੈਪਣਾ, ਮੈਂ ਮੋਟਰਸਾਈਕਲ ਕੰਧ ਦੇ ਓਹਲੇ ਖੜਾ ਕਰਨ ਗਿਆ ਤੇ ਉਦੋਂ ਉਹਨਾਂ ਦੇ ਅੰਦਰ ਸਾਰੇ ਅੱਗ ਫੈਲ ਚੁੱਕੀ ਸੀ। ਮੈਂ ਆਪਣਾ ਮੋਟਰਸਾਈਕਲ ਵੀ ਉੱਥੇ ਖੜਾ ਕਰਕੇ ਮੈਂ ਉਹਨਾਂ ਦੇ ਨਾਲ ਨੱਠ ਕੇ ਅੱਗ ਬੁਝਾਉਣ ਚਲ ਗਿਆ। ਜਾਨੂੰ ਮੇਰੇ ਫਰੈਂਡ ਵੀ ਆ ਗਏ, ਇਹ ਵੀ ਆ ਗਏ, ਸਾਰੇ ਜਾਣੇ ਹੋ ਗਏ, ਰਲ ਕੇ ਅਸੀਂ ਉਹਨਾਂ ਦੇ ਦੋ ਦੋ ਪਸ਼ੂ ਵੀ ਸਾਰਾ ਕੁਝ ਬਾਹਰ ਕੱਢਿਆ ਜੀ।
ਮਤਲਬ ਤੁਸੀਂ ਅੱਗ ਬੁਝਾਈ ਆ ਉਧਰ?
ਉਹਨਾਂ ਦੇ ਉਹਨਾਂ ਦੇ ਨਾਲ ਆ ਜੀ। ਉਹ ਜੇ ਇਹ ਗੱਲ ਕਹਿ ਇਹ ਗੱਲ ਪ੍ਰੂਫ ਕਰ ਦੇਣ ਉਹ ਵੀ ਮੰਨ ਲਓ ਇਹ ਨਹੀਂ ਆਏ, ਇਹ ਮੰਨ ਲਓ ਭੱਜ ਗਏ। ਅਸੀਂ ਤਾਂ ਸਾਰੀ ਰਾਤ ਉੱਥੇ ਨਾਲ ਜਿਹੜਾ ਇੱਕ ਖੂਹ ਆ, ਉਹਨਾਂ ਨੂੰ ਭਾਜੀ ਹੁਣਾਂ ਨੂੰ ਵੀ ਪੁੱਛ ਲਿਓ, ਸਾਰੀ ਰਾਤ ਉਹਨਾਂ ਦੇ ਲੱਗ ਕੇ ਸਾਰੀ ਰਾਤ ਉਹਨਾਂ ਨਾਲ ਅੱਗ ਬੁਝਾਈ ਅਸੀਂ। ਵੀ ਮੰਨ ਲਓ ਘਰ ਨੂੰ ਨਹੀਂ ਗਏ ਅਸੀਂ, ਅਸੀਂ ਸਾਰੀ ਰਾਤ ਜਾਗ ਕੇ ਉਹਨਾਂ ਨਾਲ ਅੱਗ ਬੁਝਾਈ ਆ। ਅਸੀਂ ਕੱਲ ਦੇ ਹੀ ਉੱਥੇ ਲੱਗੇ ਹੋਏ।
ਫਿਰ ਉਹ ਤੁਹਾਡਾ ਨਾਂ ਕੱਲ੍ਹ ਲੈ ਰਹੇ ਕਿ ਤੁਸੀਂ ਅੱਗ?
ਉਹ ਸਾਡਾ ਨਾਂ ਇਸ ਕਰਕੇ ਲੈ ਰਹੇ ਆ ਜੀ, ਹੁਣ ਪਤਾ ਨਹੀਂ ਕੀ ਗੱਲ ਪ੍ਰੈਕਟ ਮੰਨ ਲਓ ਕੋਈ ਸੰਚ 'ਚ ਰੱਖ ਲਓ ਜਾਂ ਕੁਛ ਰੱਖ ਲਓ, ਵੀ ਇੱਕ ਸਾਡੀ ਬੋਲਚਾਲ ਉਹਨਾਂ ਨਾਲ ਨਹੀਂ ਹੈਗੀ ਕਰਕੇ ਇਹ ਵੀ ਰੱਖ ਲਓ। ਜਿਹੜੇ ਦੂਜੇ ਬੰਦੇ ਆ ਨਾਲ ਉਹਨਾਂ ਨਾਲ ਹੋਰ ਸਿਆਸੀ ਬੰਦੇ ਤੁਰੇ ਫਿਰਦੇ ਆ, ਉਹ ਜਾਂ ਮੰਨ ਲਓ ਕਰਦੇ ਆ ਵੀ ਅਸੀਂ ਦੂਸਰੀ ਪਾਰਟੀ ਦੇ ਆ, ਵੀ ਉਹ ਦੂਸਰੀ ਪਾਰਟੀ ਨਾਲ ਰਲੇ ਹੋਆ, ਇਸ ਗੱਲ ਕੇ ਇਸ ਕਰਕੇ ਕਰਦੇ ਹੋਣਗੇ। ਪਰ ਮੈਂ ਇਹ ਗੱਲ ਤੁਹਾਡੇ ਨਾਲ ਦਾਅਵੇ ਨਾਲ ਕਹਿਣਾ ਵੀ ਮੈਂ ਇਹ ਅੱਗ ਨਹੀਂ ਲਾਈ। ਜੇ ਮੈਂ ਅੱਗ ਲਾਈ ਆ, ਮੈਨੂੰ ਪ੍ਰੂਫ ਕਰ ਦੇਣ ਵੀ ਜੱਸੇ ਨੇ ਅੱਗ ਲਾਈ ਆ।